ਜੀ ਮੇਰੇ ਬੱਚੇ ਦੋ ਪੜ੍ਹਦੇ ਇਸ ਵੈਨ ਤੇ ਜੀ। ਇਹ ਵੈਨ ਜੀ ਪਿਛਲੇ ਨਾ ਤਿੰਨ ਸਾਲਾਂ ਤੋਂ ਬਹੁਤ ਕੰਪਲੇਨ ਆ ਰਹੀ ਹੈ। ਜਦੋਂ ਫੋਨ ਕਰੀਏ ਤੇ ਮੰਨ ਲਓ ਕਹਿੰਦੇ ਨੇ ਵੀ ਖਰਾਬ ਹੈ ਵੈਨ, ਜਦੋਂ ਲੇਟ ਹੋ ਜਾਏ ਵੈਨ ਖਰਾਬ ਹੈ ਵੈਨ। ਤੇ ਅਸੀਂ ਕਈ ਵਾਰ ਕੰਪਲੇਨ ਕੀਤੀ ਮੰਨ ਲਓ ਮੈਨੇਜਰ ਨੂੰ ਜਾ ਕੇ ਸਕੂਲ ਦੇ ਨੂੰ ਵੀ ਮੰਨ ਲਓ ਵੈਨ ਬਦਲ ਦਿਓ ਵੀ ਬੱਚਿਆਂ ਨੂੰ ਨੁਕਸਾਨ ਹੋ ਸਕਦਾ। ਉਹ ਵੈਨ ਗੋਲੀਆਂ ਕਰ ਦਿੰਦੇ ਨੇ, ਮਾੜੀ ਮੋਟੀ ਰਿਪੇਅਰ ਕਰਾ ਦਿੰਦੇ ਨੇ। ਪਿਛਲੇ ਤਿੰਨ ਦਿਨ ਤੋਂ ਇਹਨੂੰ ਪ੍ਰੋਬਲਮ ਬਹੁਤ ਆਈ, ਗੇਅਰ ਦੀ ਪ੍ਰੋਬਲਮ ਸੀ ਖਰੇ ਜਾਂ ਥੱਲੇ ਹੋਰ ਪ੍ਰੋਬਲਮ ਸੀ, ਆਵਾਜ਼ ਬਹੁਤ ਦੇ ਰਹੀ ਸੀ। ਤੇ ਅੱਜ ਆਹ ਵੇਖੋ ਚੌਥਾ ਦਿਨ, ਚੌਥਾ ਦਿਨ ਹਾਦਸਾ ਹੋ ਗਿਆ ਜੀ। ਇਹ ਸਤਿਗੁਰੂ ਕਿਰਪਾ ਜੀ, ਵੇਖੋ ਜੀ ਬਚਾਅ ਹੋ ਗਿਆ, ਨਹੀਂ ਤਾਂ ਵੈਨ ਦਾ ਮੰਨ ਲਓ ਵੀ ਜਿਵੇਂ ਡਿੱਗੀ ਏ, ਉਹ ਬੱਚੇ ਇੱਥੋਂ ਬੰਦੇ ਪਿੰਡ ਦੇ ਸੀ ਜਿਹੜੇ ਉਹ ਭੱਜ ਕੇ ਪਏ ਤੇ ਉਹਦਾ ਸ਼ੀਸ਼ਾ ਤੋੜਿਆ, ਬੱਚੇ ਬਾਹਰ ਕੱਢੇ। ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਾਂਗੇ ਸਕੂਲ ਵਾਲਿਆਂ ਨੂੰ ਵੀ ਵੈਨ ਜਿਹੜੇ ਡਰਾਈਵਰ ਨੂੰ ਮੰਨ ਲਓ ਨਵੀਂ ਦਿੱਤੀ ਜਾਵੇ। ਡਰਾਈਵਰ ਬਹੁਤ ਸਿਆਣਾ, ਆਪਦੀ ਸਿਆਣਪ ਦੇ ਨਾਲ ਹੀ ਚਲੋ ਹੋ ਸਕਦਾ ਵੀ ਕਿਰਪਾ ਨਾਲ ਬਚਾਅ ਹੋ ਗਿਆ ਜੀ।
ਉਹ ਹਾਦਸਾ ਹੋਇਆ, ਅਸੀਂ ਬਿਲਕੁਲ ਨਾਲ ਹੀ ਖੜੇ ਹੋਏ ਸੀ ਇੱਥੇ ਤੇ ਚਲੋ ਭਲਾ ਹੋ ਗਿਆ। ਸਾਰੇ ਨਗਰ ਨੇ, ਹਸਤੀ ਵਾਲੇ ਪਿੰਡ ਦੇ ਔਰ ਰਾਹੀ ਪਾਂਦੀਆਂ ਨੇ ਦੋ ਮਿੰਟ ਦੇ ਵਿੱਚ ਇੱਥੇ ਪਹੁੰਚ ਕੇ ਸਾਰੀ ਵੈਨ 'ਚ ਬੱਚੇ ਸੀਸੇ ਭੰਨ ਕੇ ਬਾਹਰ ਕੱਢੇ ਆ। ਔਰ ਜਦੋਂ ਇੱਥੇ ਪਹੁੰਚੇ ਆ, ਬਹੁਤ ਜਿਹੜਾ ਸੀਨ ਬਹੁਤ ਡਰਾਵਣਾ ਸੀ ਤੇ ਬੱਚੇ ਵਿਲਕ ਰਹੇ ਸੀ, ਪਰ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਆ ਵੀ ਅ, ਕਿਸੇ ਬੱਚੇ ਨੂੰ ਕੋਈ ਗੰਭੀਰ ਚੋਟ ਨਹੀਂ ਆਈ ਔਰ ਕਿਸੇ ਵੀ ਅ, ਰੱਬ ਦੇ ਹੋਣੀ ਤੋਂ ਬਚ ਗਏ ਸਾਰੇ ਤੇ ਸਾਰੇ ਬੱਚੇ ਐਸੋ ਸੁਰੱਖਿਅਤ ਬਾਹਰ ਕੱਢ ਲਏ ਗਏ ਜੀ।
ਕਿੰਨੀ ਉਮਰ ਦੇ ਬੱਚੇ ਸੀਗੇ ਵੈਨ?
ਬੱਚੇ ਅਲੱਗ-ਅਲੱਗ ਕਲਾਸਾਂ ਦੇ, ਕੋਈ ਅ, ਲਗਭਗ ਮੇਰੇ ਹਿਸਾਬ ਨਾਲ ਟੈਂਥ ਤੋਂ ਲੈ ਕੇ ਤੇ ਨਰਸਰੀ ਤੱਕ ਦੇ ਬੱਚੇ ਸੀ ਜੀ। ਤੇ ਅ, ਜਿਹੜੇ ਸਾਰੇ ਬਾਹਰ ਸੀਸੇ ਭੰਨ ਕੇ ਕੱਢ ਲਿਆ, ਡਰਾਈਵਰ ਨੂੰ ਵੀ ਅਸੀਂ ਬਾਹਰ ਕੱਢਤਾ ਜੀ।
ਡਰਾਈਵਰ ਵੀ ਵੈਨ ਦੇ ਵਿੱਚ ਹੀ ਸੀਗਾ?
ਹਾਂਜੀ ਜੀ, ਡਰਾਈਵਰ ਵੈਨ ਦੇ ਵਿੱਚ ਹੀ ਸੀ ਔਰ ਡਰਾਈਵਰ ਨੇ ਸਹਿਯੋਗ ਦਿੱਤਾ ਬਹੁਤ ਤੇ ਸਾਰੇ ਪਿੰਡ ਦੇ ਨੌਜਵਾਨਾਂ ਨੇ ਔਰ ਰਾਹੇ ਪਾਂਦੀਆਂ ਨੇ ਮਿਲ ਕੇ ਜੋ ਇਹ ਹਾਦਸਾ ਹੋਇਆ ਉਹਦੀ ਸਾਰਿਆਂ ਨੇ ਇੱਥੋਂ ਬੱਚੇ ਬਾਹਰ ਕੱਢੇ ਔਰ ਹੁਣ ਸਾਰੇ ਬੱਚੇ ਅ, ਸਕੂਲ ਦੀਆਂ ਵੈਨਾਂ 'ਚ ਜਾਂ ਇੱਥੋਂ ਉਹਨਾਂ ਦੇ ਮਾਪੇ ਜਿਹੜੇ ਨੇੜੇ ਨੇੜੇ ਪਿੰਡਾਂ ਦੇ ਸੀ, ਉਹ ਆ ਕੇ ਆਪਣੇ ਬੱਚਿਆਂ ਨੂੰ ਹੈਂਡਓਵਰ ਕਰਤਾ ਜੀ ਸਾਰਾ।